ਸਤਿ ਸ਼੍ਰੀ ਅਕਾਲ ਦੋਸਤੋ ਤੇ ਅੱਜ ਆਪਾਂ ਜਾ ਰਹੇ ਹਾਂ ਵੀਰਾਂ ਦਾ ਘਰ ਜਿਹੜਾ ਰੁੜ ਗਿਆ ਸੀਗਾ। ਉਹ ਦੇਖਣ ਜਾ ਰਹੇ ਹਾਂ ਸਰ ਪੀਪੀ ਸਿਕੰਦਰ ਹਰੀ ਆਏ ਆ।
ਚਾਰ ਘਰ ਸੀ ਬਾਈ ਦੱਸਦੇ ਚਾਰ ਘਰ।
ਹਾਂਜੀ? ਹੂੰ।
ਇੱਕੋ ਥਾਂ ਤੇ ਚਾਰ ਘਰ ਸੀਗੇ ਉਹ। ਤੇ ਬਾਈ ਟਰੈਕਟਰ ਕਿੰਨੇ ਸੀਗੇ? ਟਰੈਕਟਰ ਕਿੰਨੇ ਸੀ?
ਤੇ
ਤੇ ਟਰਾਲੀਆਂ
ਚੱਲ
ਸਭ ਕੁਛ ਸਾਫ਼ ਹੋ ਗਿਆ। ਲੱਭਿਆ ਨੀ
ਸਭ
ਸਭ ਕੁਝ
ਕੁਛ
ਹਾਲ ਤਵੀਆਂ ਜਨਰੇਟਰ ਜਿਹੜੇ ਕਿਰਾਇਆ ਦੋ ਰੇੜੇ ਜਿਹੜਾ ਘਰ ਦਾ ਸਮਾਨ ਸੀ ਇਹ
ਤਵੀਆਂ ਸੰਦ ਟੋਟਲੀ ਖਾਸ ਸੰਦ ਕਿਹੜੇ ਉੱਡ ਗਏ ਸਾਰੇ ਜਿੰਨੇ ਸੰਦ ਹੈਗੇ
ਕੁਛ ਨਹੀਂ ਲੱਭਿਆ।
ਹੂੰ ਹੂੰ ਵੈਸੇ ਤੁਸੀਂ ਦੂਜਾ ਇਧਰਲੇ ਪਾਸੇ ਸਾਰਾ ਪਸ਼ੂਆਂ ਦਾ ਹੀ ਕੰਮ ਸੀਗਾ।
ਹਾਂ ਪਸ਼ੂਆਂ ਦਾ ਤਕਰੀਬਨ ਪਸ਼ੂਆਂ ਦਾ ਹੈਗਾ ਸੀ।
ਵਧੀਆ ਉਹਨੂੰ ਨਾਲ
ਤੇਈ 2023 ਦੇ ਵਿੱਚ ਉੱਥੇ ਪਾਣੀ ਚੜਿਆ ਨਹੀਂ ਹੈ ਅਸੀਂ ਉਸ ਭੁਲੇਖੇ 'ਚ ਹੀ ਰਹਿ ਗਏ ਵੀ 23 'ਚ ਉੱਥੇ ਪਾਣੀ ਨਹੀਂ ਚੜਿਆ ਤੇ ਹੁਣ ਕੀ ਹੋਣ ਲੱਗਾ।
ਹੂੰ
ਇਸ ਕਰਕੇ ਇਹਦਾ ਪਤਾ ਨਹੀਂ ਸੀ ਵੀ ਢਾਹ ਲੱਗ ਜਾਣੀ ਇੰਨੀ ਢਾਹ ਲੱਗ ਜਾਣੀ।
ਹੂੰ
ਇੰਨੀ ਦੂਰ ਤੋਂ ਆਉਣਾ ਕਰਕੇ ਆ ਨਵਾਂ ਦਰਿਆ ਪੈ ਗਿਆ ਬਿਲਕੁਲ ਇੱਥੇ ਪਾਣੀ ਬਿਲਕੁਲ ਨਹੀਂ ਹੁੰਦਾ ਬਿਲਕੁਲ
ਹੂੰ। ਪਹਿਲਾਂ ਕਿਹੜੇ ਪਾਸੇ ਸੀਗਾ?
ਆ ਆ ਮੈਂ ਪੱਕਾ ਚੱਲੂ ਹੁਣ ਇਹ।
ਆ ਨਵਾਂ ਦਰਿਆ ਪੈ ਗਿਆ ਆਹ, ਹਾਂ। ਤੇ ਲੱਗਦਾ ਤਾਂ ਐਵੇਂ ਹੀ ਹੁਣ। ਜਿਹੜੇ ਹਾਲਾਤ ਬਣ ਗਏ ਆ।
ਇੱਥੇ ਆ ਪੈਲੀ ਆ।
ਹਾਂਜੀ ਇਹ ਛਾਪਾ ਨਹੀਂ ਕਿ ਇੱਥੇ ਝੋਨੇ
ਹੂੰ।
ਇਹ ਜਿੰਨਾ ਸੀ ਇਹਦਾ ਵੇ ਉਹ ਕੁਛ ਕੁ ਰਹਿ ਗਿਆ ਉੱਧਰ ਮਾੜਾ ਮੋਟਾ ਵਿਚਾਰਾ
ਲੱਗਦੇ ਸੀ
ਹੂੰ ਇੱਥੇ ਰੇਤਾ ਕਿੰਨੇ ਇੱਥੇ ਕਿੰਨੀ ਕੁ ਰੇਤਾ ਹੋਊਗੀ ਇੱਥੇ
ਲੈ ਜੰਨਾ ਨੱਪਦਾ
ਇੱਥੇ ਰੇਤਾ ਪੈ ਗਈ ਜੇ ਘੱਟ ਤੋਂ ਘੱਟ ਵੀ 6 ਫੁੱਟ।
6 ਫੁੱਟ।
6 ਤੋਂ 8 ਫੁੱਟ ਦੇ ਕਰੀਬ ਹੋ
ਆਪਣ ਮੇਰੇ ਘਰ ਦਾ 6 ਫੁੱਟ ਹੀ ਆ ਮੰਨ ਲਓ।
ਤੇ 6 ਫੁੱਟ ਚੱਕੀ ਕਿਵੇਂ ਜਾਣੀ ਫਿਰ?
ਇਹ ਕਿੱਥੇ ਚੱਕੀ ਜਾਣੀ ਇਹਦੇ ਤੋਂ ਜੇ ਕਿਤੇ ਬ- ਬ- ਬਣਾਉਣ ਦੀ ਜ਼ਰੂਰਤ ਕਿਤੇ।
ਇਹ ਰੇਤ ਦਾ ਕੰਮ ਵੀ ਕਿਤੇ ਆ ਸਕਦੀ?
ਇਹਦੇ ਤਾਂ ਉੱਪਰ ਮਿੱਟੀ ਪਾ ਕੇ ਕੰਮ ਰਹਾ ਰੇ ਦਾ ਕੰਮ ਤੇ ਆ ਆ ਸਕਦੀ ਹੈ।
ਠੀਕ ਆ।
ਵਿੱਚ ਮਿੱਟੀ ਰਲੀ ਹੋਈ ਇਹਦੇ।
ਥੱਲੇ ਨਿਕਲੋਂ ਨਹੀਂ ਸ਼ਾਇਦ ਨਿਕਲੀ ਜਾਵੇ।
ਹੂੰ ਅੱਛਾ
ਠੀਕ ਆ।
ਕਿਉਂਕਿ ਉੱਪਰ ਜਦੋਂ ਪਾਣੀ ਲੇਟ ਵਗਦਾ ਰਿਹਾ ਨਾ ਉੱਪਰ ਉੱਪਰ ਲੋਕੀ ਬਹਿ ਗਈ ਜਾਂਦੇ ਜਦੋਂ ਪਾਣੀ ਦੀ ਸਪੀਡ
ਹੂੰ ਹੂੰ। ਇਹ ਹੁਣ ਕਿਹੜੇ ਏਰੀਏ 'ਚ ਆਪਾਂ ਫਿਰਦੇ ਆਂ ਜੀ?
ਇਹ ਆਪਣੇ ਗੱਟਾ ਬਾਦਸ਼ਾਹ।
ਅੱਛਾ।
ਇਹ ਜਿੱਥੇ ਆਪਣੇ ਘਰ ਸੀ।
ਹਾਂ ਹਾਂ।
ਆਪਾਂ ਉੱਥੇ ਜਾ ਰਹੇ ਹਾਂ।
ਠੀਕ ਆ। ਘਰ ਤਾਂ ਸਾਹਮਣੇ ਕੁਝ ਨਹੀਂ ਦਿਖਦਾ ਪਿਆ।
ਤੇ ਇਹ ਉਹ ਜਿੱਥੇ ਆਪਣੇ ਘਰ ਸੀ ਉੱਥੇ ਦਰਿਆ ਬਣ ਗਿਆ ਵਾ।
ਠੀਕ ਆ।
ਤੇ ਜਿਹੜੀਆਂ ਆਹ ਜ਼ਮੀਨਾਂ ਸੀ ਇਹਨਾਂ ਜ਼ਮੀਨਾਂ ਦੇ ਵਿੱਚ ਝੋਨੇ ਲੱਗਦੇ ਸੀ ਹੁਣ 6 ਫੁੱਟ ਰੇਤਾ ਪੈ ਗਈ ਆ।
ਹੂੰ ਹੂੰ।
ਤੇ ਮੰਨ ਲਓ ਇਹਨਾਂ ਕੱਖ ਨਹੀਂ ਰਹਿ ਗਿਆ ਵਿਚਾਰਾ ਜਿੰਨੇ ਘਰ ਇੱਥੇ ਸੀ ਜੇ ਮੰਨ ਲਓ ਸਰਕਾਰ ਕਵੇ ਵੀ ਆਪਣੀ ਰੇਤਾ ਵੇਚ ਕੇ ਕੋਈ ਬੰਦਾ ਗੁਜ਼ਾਰਾ ਕਰ ਲੇ ਤੇ ਚਲੋ ਕੋਈ ਟਰਾਲੀ ਕੱਢ ਲੇ ਕੋਈ ਦੋ ਟਰਾਲੀਆਂ ਕੱਢ ਕੇ ਆਪਦਾ ਗੁਜ਼ਾਰਾ ਕਰੀ ਜਾਵੇ ਤੇ ਰੋਟੀ ਪਾਣੀ ਚੱਲੀ ਜਾਊਗਾ।
ਹੂੰ। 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 ਹੂੰ।
ਤੇ ਨਹੀਂ ਤੇ ਬਾਲ ਕੰਮ ਠੱਪ ਹੀ ਸਾਰਾ ਬਿਲਕੁਲ ਹੀ।
ਹੂੰ
ਜਿੰਨਾ ਜਿੰਨੀ ਰੇਤਾ ਪੈ ਗਈ ਆ
ਇਹਨੂੰ ਕਹਿੰਦੇ ਆ
ਆ ਲੋਪੀ ਬੜੀ ਚੜੀ ਪਈ ਇੱਥੇ ਤੇ
ਬਿਲਕੁਲ ਇੱਥੇ ਕੋਈ ਫਸਲ ਦਾ ਤਾਂ ਹੈ ਨਹੀਂ ਫਸਲ ਤਾਂ ਹੋਣੀ ਨਹੀਂ ਕੋਈ।
ਠੀਕ ਆ।
ਤੇ ਇੱਥੇ ਜ਼ਮੀਨ 'ਚੋਂ ਰੇਤਾ ਹੀ ਹੈ ਜੋ ਕੱਢ ਕੇ ਵੇਚ ਲੇ ਜੇ ਸਰਕਾਰ ਖੋਲ ਦੇ ਦੇਵੇ ਚਲੋ ਆਪਦਾ ਟਾਈਮ ਪਾਸ ਹੋਈ ਜਾਊ ਰੋਟੀ ਪਾਣੀ ਦਾ।
ਹੂੰ ਸਰਕਾਰ ਨੇ ਤਾਂ ਖੋਲ 15 ਨਵੰਬਰ ਤੱਕ ਜਦੋਂ ਤੱਕ ਸੁੱਕਣੀ ਨਹੀਂ ਗਈ ਇਹ।
15 ਨਵੰਬਰ ਤੱਕ ਤਾਂ
ਇਹ ਉਹਨਾਂ ਹੈ ਹੀ ਨਹੀਂ ਕੋਈ ਰਸਤਾ ਨਹੀਂਗਾ
ਹਾਂ
ਰਸਤਾ ਹੀ ਕੋਈ ਨਹੀਂ ਤੇ ਲੰਘਣ ਵਾਲਾ ਕਿੱਥੋਂ ਲੰਘਾਉਣਾ ਹੀ ਕਿੱਥੋਂ ਜੀ
ਕੋਈ ਰਸਤਾ ਕਿੱਧਰ ਕੱਢਾਂਗੇ ਰੇਤਾ ਅਸੀਂ ਤਾਂ ਬਹੁਤ ਜ਼ਿਆਦਾ ਪਾਣੀ ਇਹ ਜਾਂਚ ਫਿਰੇ ਪਾਣੀ ਆ
ਹਾਂ
ਹੈ ਤਾਂ ਸਾਨੂੰ ਇੱਥੇ ਕੋਈ 50000 ਜੇ ਇੱਥੇ ਲੰਘਣ ਦਾ ਰਸਤਾ ਬਣਾਉਣਾ ਪਿਆ ਨਾ
ਤੇ
ਹੂੰ।
40 50000 ਦਾ ਡੀਜ਼ਲ ਮੱਚ ਜਾਣਾ ਇੱਥੇ ਨੂੰ
ਰਸਤਾ ਬਣਾਉਣ ਤੇ।
ਉਹ ਪੂਰਾ ਸੁੱਕੇ ਥਾਂ ਅੱਛਾ।
ਬਣਾਉਣ ਵਾਸਤੇ।
ਹਾਂਜੀ।
ਤੇ ਆਪਣਾ ਹੁਣ ਕੀ ਕੀ ਵਿੱਚ ਸੀਗਾ?
ਆਪਣਾ ਜੀ ਮੰਨ ਲਓ ਘਰ ਦੇ ਜਿੰਨੇ ਸੰਦ ਮੰਨ ਲਓ ਆਪਾਂ ਟਰੈਕਟਰ ਟਰਾਲੀਆਂ ਤੇ ਤਵੀਆਂ ਜਨਰੇਟਰ ਹਲ ਸੁਹਾਗਾ ਜੰਦਰਾ ਜਿਹੜੇ ਘਰ ਦੇ ਆਪਣੇ ਸੰਦ ਟਰੈਕਟਰਾਂ ਵਾਲੇ ਸੀ।
ਹੂੰ। ਹੂੰ। ਹੂੰ।
ਬਾਕੀ ਘਰ ਦੇ ਵਿੱਚ ਜੋ ਆਪਣੇ ਜਿਹੜੇ ਤੇ ਦੋ ਤਿੰਨ ਬਰਾਂਡੇ ਸੀ ਇੱਕ ਘਰ ਦੇ ਤੇ ਕੋ ਕਮਰੇ ਚ ਬਾਰਾ ਸੀ ਦੂਜੇ ਘਰਾਂ ਦੇ ਸ਼ੈੱਡ ਪਾਏ ਬਹੁਤ ਵਧੀਆ ਕੀ 2023 ਦੇ ਵਿੱਚ ਜੋ ਨੁਕਸਾਨ ਹੋਇਆ ਸੀ।
ਹਾਂ। ਹਾਂ। ਹੂੰ ਇੱਥੇ ਕੁਝ ਵੀ ਨਹੀਂ ਦੇਖਦਾ ਪਿਆ।
ਤਿੰਨ ਘਰ ਤੇ ਹਾਂਜੀ ਉਹਨਾਂ ਬਹੁਤ ਸ਼ੈੱਡ ਲਾ ਪਾਏ ਬਹੁਤ ਪੈਸੇ ਲਾ ਗਏ ਤੇ ਉਹ ਵੀ ਸਾਰਾ ਬਰਬਾਦ ਹੋ ਗਿਆ।
ਹੂੰ। ਹੂੰ।
ਤੇ ਹੁਣ ਤਾਂ ਵੇਖੋ ਉੱਥੇ ਪਾਣੀ ਚੱਲਣ ਡਿਆ ਵਾ। ਜੋ ਘਰ ਦੇ ਸਾਡੇ
ਜੇ ਲੱਖਾਂ ਲੱਖਾਂ ਦੇ ਹਿਸਾਬ ਨਾਲ ਗੱਲ ਕਰੀਏ ਕਿੰਨੇ ਕੁ ਲੱਖ ਦਾ ਨੁਕ-
ਸਮਰਸੀਬਲ ਮੋਟਰਾਂ ਸਾਡੀਆਂ
ਲੱਖਾਂ ਦੇ ਨਹੀਂ ਕਰੋੜਾਂ ਦੇ ਹਿਸਾਬ ਨਾਲ।
ਕਰੋੜਾਂ ਹਿਸਾਬ ਨਾਲ ਹੋ ਗਿਆ।
ਚਾਰ ਪੰਜ ਮੋਟਰਾਂ ਸਮਰਸੀਬਲ ਸੀ ਕਿਤੋਂ ਕੋਈ ਸ਼ੈ ਹੀ ਨਹੀਂ ਸੀ
ਜੇ ਆਪਾਂ ਹਿਸਾਬ ਲਈਏ ਕਰੋੜਾਂ ਦੇ ਹਿਸਾਬ ਨਾਲ ਜ਼ਮੀਨ ਜਿਹੜੀ ਚਲੀ ਗਈ ਆ
ਚਾਰ ਮੋਟਰਾਂ
ਠੀਕ ਆ।
ਉਹ ਕਰੋੜਾਂ ਦੇ ਹਿਸਾਬ ਨਾਲ ਚਲੀ ਗਈ ਆ।
ਸੁੱਖ ਕਹਿੰਦੇ ਚਾਰ ਸਬਰ
ਤੇ
ਸਮਰਸੀਬਲ ਮੋਟਰਾਂ ਹੈ
ਚਾਰ ਸੀਗੀਆਂ।
ਠੀਕ ਹੈ।
ਤੇ ਮੋਟਰਾਂ ਦਾ ਨਾਮ ਨਿਸ਼ਾਨ ਕਿਤੇ ਹੈਗਾ
ਬਾਕੀ ਟਰਾਂਸਫਾਰਮ ਸੀ ਜਿਹੜੇ ਉਹ ਵੀ ਸਭ ਬ- ਬਰਬਾਦ ਹੋ ਗਏ ਆ।
ਜ਼ਮੀਨਾਂ ਦਾ ਤਾਂ ਚਲੋ ਆਪਾਂ ਗਿਣ ਲਿਆ ਜਿਹੜਾ ਆਪਾਂ ਇਕੱਲੇ ਘਰਾਂ ਦੀ ਗੱਲ ਕਰੀਏ ਤੁਹਾਡਾ ਇੱਥੇ ਤਿੰਨਾਂ ਚਾਰਾਂ ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ? ਟਰੈਕਟਰ ਟਰੂਟਰ ਪਾ ਕੇ ਸਾਰਾ ਟਰਾਲੀਆਂ ਪਾ ਕੇ।
ਜੇ ਇਹ ਹਿਸਾਬ ਲਾਈਏ ਆਪਾਂ ਜ਼ਮੀਨ ਦਾ ਪਾ ਕੇ ਫਿਰ ਤਾਂ ਕਰੋੜਾਂ ਦੇ ਹਿਸਾਬ ਨਾਲ ਹੀ ਆ।
ਹਾਂ। ਠੀਕ ਆ।
ਤੇ ਜਿਹੜੇ ਟਰੈਕਟਰ ਟਰਾਲੀਆਂ ਉਹ ਵੇਖੋ ਆਪਣੇ
ਇੱਥੇ ਹੋਣੀ ਮਾੜੀ ਮੋਟੀ ਹੋਣੀ
ਹੂੰ।
ਟਰੈਕਟਰ ਵੀ ਰੁੜ ਗਿਆ ਟਰਾਲੀਆਂ ਵੀ ਸੰਦ ਵੀ ਜਿੰਨੇ ਆਪਣੇ ਵਾਹੀ ਜੋਤੀ ਦੇ ਹੁੰਦੇ ਆ ਉਹ ਵੀ ਸਾਰੇ ਰੁੜ ਗਏ ਆ।
ਹਾਂ। ਠੀਕ ਆ।
ਤੇ ਘਰ ਦੇ ਜੋ ਟੀਵੀ ਫਰਿੱਜਾਂ ਪੇਟੀਆਂ ਬਿਸਤਰੇ ਮੰਜੇ ਜੋ ਉਹ ਵੀ ਸਮਾਨ ਸਾਰਾ ਰੁੜ ਗਿਆ।
ਡੇਢ ਕਰੋੜ ਤੋਂ ਟੱਪ ਹੀ ਗਿਆ ਫਿਰ ਕੰਮ ਫਿਰ ਤੇ।
ਬਿਲਕੁਲ ਜੀ ਬਿਲਕੁਲ।
ਠੀਕ ਆ
ਜ਼ਮੀਨ ਪਾ ਕੇ ਲਾਭ ਜ਼ਿਆਦਾ ਹੋ ਜਾਣਾ ਜੀ
ਜੇ ਜ਼ਮੀਨ ਪਾਏ ਕਰੀਏ ਜ਼ਮੀਨ ਤਾਂ ਹੁਣ ਆਪਾਂ ਜ਼ਮੀਨ ਦੀ ਗੱਲ ਕਰੀਏ ਜ਼ਮੀਨ ਤਾਂ ਲਈਏ ਤੇ ਹੁਣ ਵੇਖੋ ਕਰੋੜ ਕਰੋੜ ਰੁਪਈਆ ਮੰਗ ਕਿੱਲੇ ਦਾ ਮੰਗਣ ਡਏ ਆ ਤੇ ਇੱਥੇ ਹੀ ਆ ਬੋਰ ਹੀ ਆ।
ਹਾਂ ਹਾਂ। ਆ ਇੱਥੇ ਕੀ ਆ ਪਾਈਪ ਜੀ ਕਾਦੀ ਆ? ਅੱਛਾ।
ਹਾਂਜੀ ਇਹ
ਆ ਮੋਟਰ ਦੀ ਆ ਆਹ ਨਵੀਂ ਦਿਖਾਈ
ਓਏ ਹੋਏ ਹੋਏ ਹੋਏ।
ਬੋਰ ਆ ਤੇ ਨੱਪਿਆ ਕੇ ਥੱਲੇ।
ਬੱਲੇ ਬੱਲੇ।
ਮੋਟਰ ਆ ਦੇਖੋ ਆ ਇੱਥੇ ਮੋਟਰ ਆ।
ਹਾਂਜੀ
ਮੋਟਰ ਮਤਲਬ ਇੱਥੇ ਪੈਲੀ ਤੇ ਪੈ- ਅਹ ਇੱਥੇ ਆਪਣੀ ਮੋਟਰ ਦੀ ਉਹ- ਉਹ ਦੂਜੀ ਵੀ ਹੈਗੀ ਆ ਆਪਾਂ ਕਮਰਾ ਵੀ।
ਕਮਰਾ ਉੱਤੇ ਹੀ ਆ 4 ਫੁੱਟ 5 ਉੱਤੇ ਹੀ ਅਹ, ਉੱਚਾ ਸੀ।
ਹਾਂ।
ਆੜਾ
ਤੇ ਜਿਹੜਾ ਹੁਣ ਬਿਲਕੁਲ ਧਰਤੀ ਦੇ ਬਰਾਬਰ ਹੋ ਗਿਆ ਵਾ। ਤੇ ਵੇਖੋ ਤੁਹਾਡੇ ਸਾਹਮਣੇ ਕਿੰਨੀ ਰੇਤਾ ਪੈ ਗਈ ਇੱਥੇ। ਇਹ ਤਾਂ ਝੋਨਾ ਲੱਗਦਾ ਸੀ ਇਹਨਾਂ ਜ਼ਮੀਨਾਂ ਦੇ ਵਿੱਚ
ਕਮਰੇ ਦੀ ਤਾਂ ਇੱਟ ਵੀ ਨਹੀਂ ਲੱਭਣ ਡਈ
ਅੱਛਾ ਕਿ ਦੱਸ ਦਿਓ ਨਾ ਕਈ ਹੁੰਦੇ ਵਿੱਚ ਅਹ, ਨੇਕਰੂਆਂ ਵੀ ਹੁੰਦੀਆਂ ਜਿਹੜੇ ਕਹਿਣ ਲੱਗ ਪੈਂਦੇ ਆ, ਪੈਲੀ ਦਰਿਆ ਦੀ ਨੱਪੀ। ਇਹ ਦਰਿਆ ਦੀ ਪੈਲੀ ਸੀ ਜਾਂ ਕਿ ਤੁਹਾਡੀ
ਨਾ ਨਹੀਂ
ਨਹੀਂ ਇਹ
ਮਾਲਕੀ ਉੱਤੇ
ਮਾਲਕੀ
ਮਾਲਕੀਆਂ ਪੈਲੀਆਂ ਨੇ ਦਰਿਆ ਦੀ ਪੈਲੀ ਦਾ ਇੱਕ ਮਰਲਾ ਵੀ ਨਹੀਂ ਹੈਗੀ।
ਅੱਛਾ।
ਇਹ ਤਾਂ ਸਰਕਾਰ ਨੇ ਉਹ ਪਲੇਨ ਕੀਤਾ ਵਾ ਸਰਕਾਰ ਨੇ ਪਲੇਨ ਬਣਾ ਕੇ ਨਾ ਜਿਹੜਾ ਨਹਿਰਾਂ ਦਾ ਪਾਣੀ ਦਿੱਤਾ ਵਾ ਰਾਜਸਥਾਨ ਨੂੰ।
ਦਰਿਆ ਇੱਥੋਂ ਕਿੰਨਾ ਪਿੱਛੇ ਵਗਦਾ ਸੀਗਾ? ਹੂੰ। ਹੂੰ
ਉਹਦਾ ਕਰਕੇ ਇੱਥੇ ਡੱਕ ਲਾਈ ਆ ਤੇ ਗਾਂਹ ਨਹੀਂ ਸੋਚਿਆ ਵੀ ਗਰੀਬ ਬੰਦੇ ਮਾਰੇ ਜਾਣਗੇ ਤੇ ਇੱਥੇ ਦਰ ਲਾਤੇ ਵੀ ਜ਼ਿਆਦਾ ਹੋਊ ਤੇ ਗਾਂਹ ਛੱਡ ਦਿੰਦੇ ਆਪੇ ਮਰੀ ਜਾਣ।
ਹੂੰ। ਹੂੰ।
ਤੇ ਜਿਹੜਾ ਨਹਿਰਾਂ ਦਾ ਪਾਣੀ ਉਹਨਾਂ ਪੂਰਾ ਕੀਤਾ ਵਾ
ਹੂੰ
ਹੂੰ
ਉਹਨਾਂ ਨੂੰ ਨਹਿਰਾਂ ਦਾ ਪਾਣੀ ਪੂਰਾ ਦੇਣਾ ਵਾ।
ਹੂੰ।
ਤੇ ਜਦੋਂ ਗਾਂਹ ਪਾਣੀ ਜ਼ਿਆਦਾ ਆ ਜਾਂਦਾ ਹੈ, ਫਿਰ ਗਾਂਹ ਛੱਡ ਦਿੰਦੇ ਆ। ਜ਼ਮੀਨ ਇੱਕ ਮਰਲਾ ਨਹੀਂ ਹੈਗੀ ਉੱਥੇ ਦਰਿਆ ਦੀ।
ਹੂੰ
ਹੁਣ ਮੈਨੂੰ ਐ ਪਾਸੇ ਮੈਂ ਨਾਲ ਰੋਕ ਮਿੰਟ ਭਾਜੀ ਇੱਧਰ ਤੂੰ ਇੱਧਰ ਵੀ ਖੜ ਜਾ ਇੱਥੇ।
ਹੂੰ।
ਬਾਈ ਆ ਜਿੱਥੇ ਖੜੇ ਆ ਨਾ ਅਸੀਂ ਭਾਈ ਤੁਸੀਂ ਵੀ ਆ ਜਾਓ ਤੁਹਾਡੇ ਮਕਾਨ ਸੀ ਨਾ। ਇੱਥੇ ਤਿੰਨ ਮਕਾਨ ਤਿੰਨ ਘਰ ਸੀਗੇ ਇੱਥੇ।
ਹੂੰ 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 ਹੂੰ।
ਸੁੱਖ।
ਆਹ ਜਿਹੜੀ ਕੰਧ ਜੀ ਮਾਰੀ ਦੀਦੀ ਪਈ ਹੈ ਨਾ।
ਹਾਂਜੀ ਹਾਂਜੀ ਉੱਥੇ ਆਪਣੇ
ਆ ਆ ਸਾਹਮਣੇ ਵਾਲੇ।
ਅੱਛਾ।
ਮਾਲਕ ਦੇ ਘਰ ਸੀ ਤਿੰਨੇ ਹੀ।
ਆ ਗਾਂਹ ਜਾ ਸਕਦੇ ਇੱਥੇ ਮਾੜਾ ਜਿਹਾ ਹੋਰ?
ਹਾਂਜੀ ਹਾਂਜੀ
ਪਾਣੀ ਆ ਪਾਣੀ ਆ ਨਾ
ਆਹ ਟੱਪ ਜਾਣੇ ਪਾਣੀ ਜੇ ਕਹਿੰਦੇ ਥੋੜਾ ਜਿਹਾ ਛੋਟਾ ਹੀ
ਚੱਲ ਜਾ ਪਾਣੀ ਛੋਟਾ ਹੀ ਆ।
ਆ ਕੱਲੀ ਇੱਕ ਸਾਲ ਬੁਰਜੀ ਰਹਿ ਗਈ ਕੱਲੀ ਦੇ। ਕੰਧ ਜੀ ਆ ਦੀਦੀ ਪਈ ਨਾ।
ਨਹੀਂ ਮੇਰੇ ਹਿਸਾਬ ਤਾਂ ਉਹ ਅ, ਰੇਤਾ ਦੀ ਉਹ ਜਿਹੜੀ ਪਾਈ ਸੀ ਨਾ ਰੇਤਾ।
ਆ ਸਾਰੇ ਡਿੱਗ ਪਿਆ।
ਹਾਂ।
ਹੁਣ ਪਾਣੀ ਘਟਦਾ ਉਹ ਵੀ ਢਾਈ ਜਾਂਦਾ ਵਾ।
ਠੀਕ ਆ।
ਉਹ ਵੀ ਤੇ ਨਵੀਂ ਕਰ ਦੇਣੀ ਆ।
ਕਹਿੰਦਾ ਮਤਲਬ ਇਹ ਤਿੰਨ ਘਰ ਸੀ ਯਾਰ।
ਹਾਂਜੀ ਤੇ
ਓਏ ਹੋਏ ਹੋਏ।
ਤਿੰਨ ਘਰ ਦੋ ਟਰੈਕਟਰ ਟਰਾਲੀਆਂ ਮਤਲਬ ਜਿੰਨੇ ਟਰੈਕਟਰ ਦੇ ਪਿੱਛੇ ਵਰਤਣ ਵਾਲੇ ਸੰਦ ਹੁੰਦੇ ਆ।
ਸੰਦ ਹੁੰਦੇ ਜਿਹਨੇ ਆਪਣੇ ਟੋਟਲ
ਹੂੰ
ਉਹ ਤੇ ਤਿੰਨ ਘਰ ਮੱਝਾਂ ਬਚਾ ਲਈਆਂ।
ਮੱਝਾਂ ਬਚਾ ਲਈਆਂ।
ਕੱਲੀਆਂ ਮੱਝਾਂ ਬਚੀਆਂ ਜਾਂ ਪਰਿਵਾਰ ਬਚਿਆ।
ਕੱਲੀਆਂ ਮੱਝਾਂ ਵੀ ਕੋਈ ਛੈ ਨਹੀਂ ਕੱਢੀ ਉੱਥੋਂ।
ਹੂੰ
ਕੱਲੀਆਂ ਮੱਝਾਂ ਦਾ ਮੌਕਾ ਵੀ।
ਤੇ ਪਿੱਛੇ ਮੈਂ ਵੀ ਮਾਰ ਦਿਆ ਮੈਨੂੰ ਜ਼ੂਮ ਮਾਰ ਕੇ ਦਿਖਾ ਦੇ ਇੱਥੇ ਕਿਤੇ ਘਰ ਦਾ ਨਾਮੋ ਨਿਸ਼ਾਨ ਨਹੀਂ ਹੈਗਾ।
ਕੋਈ ਵੀਰ ਆਪਣੇ ਗਈ ਬਹੁਤ ਤਾਰੂ ਜਿਹੜੇ ਲੈ ਕੇ ਆਏ ਆ, ਉਹ ਮੱਝਾਂ ਉਹਨਾਂ ਕੱਢ ਲਈਆਂ
ਹੂੰ
ਅੱਛਾ।
ਨਹੀਂ ਤਾਂ ਮੱਝਾਂ ਰੁੜ੍ਹ ਜਾਣੀਆਂ ਸੀ।
ਹੂੰ
ਅੱਛਾ।
ਜਿੰਨਾ ਪਾਣੀ ਆ ਗਿਆ ਨਾ ਮੱਝਾਂ ਇੱਕਦਮ ਪਾਣੀ ਰਾਤ
ਇੱਕਦਮ ਆ ਗਿਆ।
ਚਾਰ ਟਰਾਂਸਫਾਰਮਰ ਸੀ ਸਾਡੇ ਇੱਥੇ
ਛੱਡਿਆ ਹੈ। ਸਾਢੇ ਦਸ ਵਜੇ ਪਾਣੀ ਇੱਥੋਂ ਛੱਡਿਆ ਰਾਤ।
ਚਾਰ ਮੋਟਰਾਂ
ਤੇ ਉਹਦਾ ਸਾਰਾ ਹੀ ਨੁਕਸਾਨ ਹੀ
ਸਿੰਗਲ ਸਿੰਗਲ ਫੇਸ ਦੇ ਵੱਖਰੇ
ਚਾਰ ਮੋਟਰਾਂ
ਕੀਤਾ।
ਥ੍ਰੀ ਫੇਸ ਦੇ ਵੱਖਰਾ।
ਸਮਰਸ ਸਮਰਸੀਬਲ ਦੀ ਚਾਰ ਮੋਟਰਾਂ ਸੀਗੀਆਂ।
ਹੂੰ
ਉਹ ਹੁਣ ਉਹਨਾਂ ਮੋਟਰਾਂ ਕੇ ਨਾਮ ਨਿਸ਼ਾਨ ਨਹੀਂ ਹੈਗਾ।
ਹੂੰ
ਬਿਲਕੁਲ ਹੀ ਬੋਰ ਵੀ ਨਹੀਂ ਰਹਿ ਗਿਆ ਕੋਈ।
ਨਾ ਬੋਰ ਰਹਿ ਗਿਆ ਨਾ ਉਹ ਮੋਟਰਾਂ ਰਹਿ ਗਈਆਂ।
ਹੂੰ
ਤਿੰਨ ਤੋਂ ਚਾਰ ਘਰ ਸੀ ਤਿੰਨਾਂ ਚਾਰਾਂ ਘਰਾਂ ਚੋਂ ਕਿਸੇ ਘਰ ਦਾ ਨਾਮ ਨਿਸ਼ਾਨ ਨਹੀਂ ਇੱਥੇ ਹੈਗਾ।
ਨਾ ਕੋਈ ਘਰ ਰਹਿ ਗਿਆ।
ਹੁਣ ਦੱਸੋ ਆਹ ਜਿਹੜਾ ਖਰਚਾ ਆਹ ਜਿਹੜੀ ਘਾਟਾ ਪੈ ਗਿਆ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਫੇਸਬੁੱਕ ਤੇ ਬਹਿ ਭਾਈ ਮਾਰਨ ਬੈਠੇ ਜੇ ਮਾਰੀ ਜਾਣਗੇ। ਪਰ ਆਹ ਜਿਹੜਾ ਗਰਾਊਂਡ ਤੱਕ ਦੇਖੋ ਪਤਾ ਫੇਰ ਲੱਗਦਾ ਕਿ ਸੱਚਾਈ ਕੀ ਆ ਨੁਕਸਾਨ ਕਿੱਥੇ ਹੋਇਆ। ਇੱਥੇ ਲੱਗਦਾ ਪਤਾ ਗਰਾਊਂਡ ਤੇ ਆ ਕੇ ਘਰੇ ਬੈੱਡਰੂਮਾਂ 'ਚ ਬਹਿ ਕੇ ਨਹੀਂ ਪਤਾ ਲੱਗਦਾ ਵੀ ਕਿੱਥੇ ਨੁਕਸਾਨ ਹੋਇਆ।
ਮੈਂ ਤੀਹਾਂ ਗਾਡਰਾਂ ਤੇ ਪਾਇਆ ਸੀ ਆਪਦੇ ਮਕਾਨ
ਹਾਂ।
ਜਿਹੜੇ ਸ਼ੈੱਡ ਪਾਇਆ ਸੀ।
ਸ਼ੈੱਡ ਪਾਇਆ ਜਿਹੜਾ ਡੰਗਰ।
30 ਗਾਰਡਰ ਹਾਂ ਕਿੱਡਾ ਤਗੜਾ ਸਿਸਟਮ ਹੋਊਗਾ
ਤੀਹ ਗਾਡਰਾਂ ਦੇ ਬਹੁਤ 18 ਫੁੱਟੇ ਗਾਡਰ ਮੇਰੇ ਕੋਲ ਕੋਈ 16 ਫੁੱਟੇ ਸੀ।
ਕਿਉਂਕਿ ਸੱਚਾਈ ਹੈ ਵੀ
ਤੇ ਉਹਨਾਂ ਦੇ ਵਿੱਚੋਂ ਹੁਣ ਸਾਨੂੰ ਗਾਡਰ ਵੀ ਕੀ ਕੋਈ ਸ਼ੈ ਨਹੀਂ ਮਿਲੀ ਵਿੱਚੋਂ ਇੱਕ ਵੀ।
ਇਹਨਾਂ ਪਰਿਵਾਰਾਂ ਦਾ ਜਿਹੜਾ ਗੁਜ਼ਾਰਾ ਸੀ ਉਸ ਮੱਝਾਂ ਤੇ ਠੀਕ ਹੈ ਨਾ?
ਮੱਝਾਂ ਰੱਖੀਆਂ ਮੈਂ ਉੱਥੇ ਬਾਤ ਬਹੁਤ ਟਾਈਮ ਪਾਸ ਹੋ ਜਾਂਦਾ ਹੈ।
ਮੱਝਾਂ ਤੇ ਮੱਝਾਂ ਦੇ ਸ਼ੈੱਡ ਵੱਡੇ ਵੱਡੇ ਪਏ ਸੀਗੇ। ਹਾਂ ਮੱਝਾਂ ਬਚਾ ਲਈਆਂ ਕਹਿੰਦੇ ਜੀ ਜਿਹੜੀ ਮੇਨ ਗੱਲ ਆ ਉਹ ਬਚਾਅ ਹੋ ਗਿਆ ਪਰਿਵਾਰ ਬਚ ਗਿਆ। ਪਰ ਘਰ ਘਾਟ ਪੈਲੀ ਮੋਟਰਾਂ ਸ਼ੈੱਡ ਸਭ ਕੁਝ ਟਰੈਕਟਰ ਟਰਾਲੀਆਂ ਸਭ ਕੁਝ ਗਾਇਬ।
ਬਿਲਕੁਲ ਬਿਲਕੁਲ ਜੀ ਅਸੀਂ ਵੇਖਦੇ ਆ
ਟਰੈਕਟਰ ਤੁਹਾਡੇ ਸਾਹਮਣੇ ਰੁੜ੍ਹ ਗਏ ਸੀਗੇ?
ਇਹਨਾਂ ਮੈਨੂੰ ਫੋਨ ਲਾਇਆ ਉਦੋਂ ਮੌਕੇ ਤੇ
ਅਸੀਂ ਵੇਖਣ ਡਏ ਆ ਜਾਂਦੇ।
ਅੱਛਾ।
ਜਦੋਂ ਉਹ ਉੱਥੇ ਨੋਜ ਤੇ ਖੜੇ ਆ ਤੇ ਟਰੈਕਟਰ ਵਾਲੇ ਜਾਣ ਡਏ ਆ ਤੇ ਬਹੁਤ ਮਨ ਉਦਾਸ ਹੋਇਆ ਪਰ ਪੇਸ਼ ਨਹੀਂ ਗਈ ਕੋਈ ਵੀ ਹੁਣ ਅਸੀਂ ਕਰੀਏ ਤੇ ਕਰੀਏ ਕੀ।
ਹਾਂ। ਤੂੰ ਰੁੜ੍ਹਦੇ ਵੇਖੇ ਆ? ਹਾਂ। ਹਾਂ। ਅੱਛਾ ਤੁਸੀਂ ਰੁੜ੍ਹਦੇ ਵੇਖਦੇ ਪਏ ਸੀਗੇ।
ਤੇ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕੀਤੀ ਕੱਢੀਏ ਤੇ ਕੋਈ ਕਿਸੇ ਨੇ ਆਖਿਆ ਵੀ ਨਹੀਂ ਬਹੁਤ ਜ਼ਿਆਦਾ ਪਾਣੀ ਆ ਇੱਥੇ ਅਸੀਂ ਨਹੀਂ ਜਾ ਸਕਦੇ।
ਹੂੰ।
ਇੱਥੇ ਡੀਸੀ ਸਾਹਿਬ ਨੇ ਜਵਾਬ ਦੇਤਾ।
ਅੱਛਾ ਤੁਸੀਂ ਮਿਲੇ ਸੀਗੇ।
ਹਾਂਜੀ ਮਿਲੇ ਇੱਥੇ ਆਪਣੀ ਫੌਜ ਆਈ ਸੀ ਇੱਥੇ ਘੁੰਮਣਾ ਕਮਾਂਡਰ ਉਹਨਾਂ ਨਾਲ ਗੱਲ ਕੀਤੀ।
ਅੱਛਾ। ਹੂੰ।
ਉਹ ਕਹਿੰਦਾ ਵੀ ਨਹੀਂ ਸਹੀ ਨਹੀਂ ਜਾ ਸਕਦੇ ਅੱਗੇ ਬਹੁਤ ਜ਼ਿਆਦਾ ਪਾਣੀ ਆ ਇੱਥੇ ਕੁਝ ਵੀ ਹੋ ਸਕਦਾ ਵਾ।
ਹੂੰ। ਹੂੰ ਹੂੰ। ਪਾਣੀ ਜ਼ਿਆਦਾ ਸੀ ਵੈਸੇ ਵੀ।
ਤੇ ਅੱਖਾਂ ਦੇ ਸਾਹਮਣੇ ਸੰਦ ਗਏ ਨੇ ਤੇ ਮਨ ਬਹੁਤ ਖਰਾਬ ਹੋਇਆ ਬਹੁਤ ਉਦਾਸ ਹੋਇਆ।
ਪਾਣੀ ਹੈ ਹੀ ਜ਼ਿਆਦਾ।
ਹੁਣ ਅਸੀਂ ਅੱਜ ਵੀ ਆਹ ਕਿੰਨੇ ਦਿਨ ਹੋ ਗਏ ਆ ਜਿਉਂ ਲੱਭਣ ਜਾਂਦੇ ਆ ਸ਼ਾਮਾਂ ਨੂੰ ਘਰੇ ਆ ਜੀਦਾ ਉੱਥੇ ਕੋਈ ਸ਼ੈ ਨਹੀਂ ਮਿਲਦੀ।
ਹੂੰ। ਨਹੀਂ ਉਹ ਨੱਪ- ਰੇਤਾ ਨੱਪੇ ਨੁੱਪੇ ਗਏ ਹੋਣੇ ਉਹ।
ਹਾਂਜੀ ਉਹ ਇੱਥੋਂ ਕਿਲੋ ਡੇਢ ਕਿਲੋਮੀਟਰ ਦਾ ਰੋਡ ਤੇ ਅਸੀਂ ਵੇਖਿਆ ਸੰਦ।
ਪਾਣੀ ਕਿੰਨਾ ਕਿੰਨਾ ਹੋ ਗਿਆ ਸੀ ਬਈ ਇੱਥੇ?
ਵੇਖਿਆ ਤੁਸੀਂ?
ਬਿਲਕੁਲ ਅੱਖਾਂ ਸਾਹਮਣੇ ਗਏ ਆ ਲੋਦੀਆਂ ਲੱਗਦੀਆਂ ਗਈਆਂ ਸੰਦਾਂ ਦੀਆਂ।
ਹਾਂ।
ਵੀਡੀਓ ਪਈਆਂ ਆਪਣੇ ਕੋਲ।
ਤੇ ਮਕਾਨ ਢਹਿੰਦੇ ਵੇਖੇ ਤੁਸੀਂ ਆਪ?
ਹਾਂਜੀ।
ਵੀਡੀਓ ਪਈਆਂ ਆਪਣੇ ਕੋਲ ਟਰਾਲੀਆਂ ਰੁੜਦੀਆਂ ਦੀਆਂ ਵੀਡੀਓ ਪਈਆਂ
ਮਕਾਨ ਢਹਿੰਦੇ ਤੇ
ਵਿਖਾਈਏ।
ਹਾਂ।
ਅੱਛਾ ਦੋਸਤੋ ਵਿੱਚ ਵੀਡੀਓ ਤੁਸੀਂ ਦੇਖੋਗੇ। ਇਹ ਵਿੱਚ ਐਡ ਕਰ ਦਾਂਗੇ ਜਿਹੜੀਆਂ ਨਾ ਵੀਰਾਂ ਮੌਕੇ ਤੇ ਬਣਾਈਆਂ ਜੀ ਟਰੈਕਟਰ ਟਰਾਲੀ ਰੁੜ੍ਹਦੇ ਪਏ ਲਾਗੇ ਮਕਾਨ ਰੁੜਦਾ ਪਿਆ।
ਸ਼ੈੱਡ ਡਿੱਗਦੇ ਵੀ ਸਾਰਾ ਕੁਝ ਵੀਡੀਓ ਪਈਆਂ।
ਤੇ ਉਹ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੁਸੀਂ ਅੰਦਾਜ਼ਾ ਲਾਓ ਵੀ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਹੁਣ ਜੇ ਕਿਹਾ ਨਾਂ ਲੈ ਤਾਂ ਫੇਰ ਇਸ਼ੂ ਬਣੂਗਾ। ਜਿੱਥੇ ਅਸੀਂ ਦੇਈ ਜਾਂਦੇ ਉੱਥੇ ਕੋਈ ਮਤਲਬ ਦੇਣ ਦਾ ਨਹੀਂ ਬਣਦਾ। ਜੇ ਬਈ ਕਰਨੀ ਆ ਵਾਕਈ ਮਦਦ ਕਰਨੀ ਆ ਤੇ ਬਾਈ ਆਹ ਪਰਿਵਾਰ ਆ ਉੱਪਰ ਨੰਬਰ ਲਿਖਾਂਗੇ ਪਰਿਵਾਰਾਂ ਦੇ ਤੇ ਸਿੱਧੀ ਮਦਦ ਕਰ ਦਿਓ। ਸ਼ੇਅਰ ਇੰਨੀ ਕਰਿਓ ਕਿ ਹਰ ਬੰਦੇ ਤੱਕ ਪਹੁੰਚੇ ਜਿਹੜਾ ਬੰਦਾ ਕੋਈ ਸੇਵਾ ਕਰਨੀ ਚਾਹੁੰਦਾ ਪਰਿਵਾਰ ਦੀ ਸਿੱਧੀ ਮਦਦ ਕਰੂਗਾ ਨਾ ਕਿ ਕਿਸੇ ਵਿਚੋਲੇ ਥਰੂ ਕਰੂਗਾ। ਜੇ ਵਿਚੋਲੇ ਕੋਲ ਗਏ ਤੇ ਬਾਈ ਜੀ 80 ਰੁਪਈਏ 100 ਚੋਂ ਜੇਬ ਚ ਪੈਣੇ ਤੇ 20 ਪੈਸੇ ਜਿਹੜੇ ਆ ਉਹ ਅੱਗੇ ਜਾਣੇ। ਹਾਂਜੀ।
ਆਹ ਵੇਖੋ ਮੈਂ ਲੋਕ ਐ ਸੰਦ ਰੁੜ੍ਹਦੇ ਨਹੀਂ ਗੇ। ਆਹ ਵੇਖੋ ਕਿਵੇਂ ਜਾਣਦੇ ਆ।
ਟਰੈਕਟਰ
ਬਾਜ਼ੀਆਂ ਲੱਗਦੀਆਂ ਜਾਂਦੀਆਂ।
ਤੁਹਾਨੂੰ ਦਿਖਾਉਣੇ ਦੋਸਤੋ ਵਿੱਚ ਐਡ ਕਰਾਂ ਇਹ ਬੋਰਡ ਵੀਡੀਓ ਸੈਂਡ ਕਰੋ
ਦੇਖੋ
ਪਾਣੀ ਤੇਜ਼ ਸੀ ਬਹੁਤ।
ਤੇ
ਤੇ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਹੈ।
ਦੇਖਿਓ ਹਾਲਾਤ ਕੀ ਹੈ
ਇਹਨਾਂ ਦਾ ਤਾਂ ਯਾਰ ਸਰ ਆਪਾਂ ਜਿੰਨਾ ਵੀ ਮਤਲਬ ਕਹਿ ਲੋਗੇ ਆਪਾਂ ਨੰਬਰ ਜਿਵੇਂ ਦੇਣੇ ਆ ਸਿੱਧੇ ਕਨੈਕਟ ਕਰਕੇ ਪਾਉਣਗੇ ਵੀ ਇਹਨਾਂ ਦਾ
ਅਸੀਂ ਤਾਂ
ਸਿੱਧਾ।
ਜਿੰਨਾ ਪਵਾ ਦੇਣਗੇ ਉਹ ਇਹਨਾਂ ਦਾ ਘਾਟਾ ਪੂਰਾ ਆਪਾਂ ਕਰ ਨਹੀਂ ਸਕਦੇ।
ਨਹੀਂ ਹੋ ਸਕਦਾ ਬਾਕੀ
ਬਾਈ ਤੇ ਸੱਚ ਆ ਬਾਈ ਸੱਚ ਆ ਜੇ ਆਪਾਂ
ਹਾਂ ਸੱਚਾਈ ਆ ਮੁੱਕਦੀ ਗੱਲ
ਬਿਲਕੁਲ
ਟਰੈਕਟਰ ਹੀ ਇਕੱਲੇ ਲਾ ਲਈਏ ਤੇ ਕੱਲਾ ਮਕਾਨ ਪਹਿਲੇ ਹੀ ਛੱਡ ਦਿਓ ਤੇ ਬਾਈ ਇਹ ਵੀ ਕਰੋੜ ਦੇ ਲਾਗੇ ਪਹੁੰਚ ਜਾਂਦਾ
ਹਾਂ ਹਾਂ।
ਪਹੁੰਚ ਜਾਂਦਾ ਬਾਈ
ਸਹੀ ਗੱਲ ਆ
ਕੱਲਾ ਮਕਾਨ ਤੇ ਟਰੈਕਟਰ ਦੇ ਸੰਦ ਪੈਲੀ ਪਾਸੇ ਕਰ ਦਿਓ।
ਹੂੰ।
ਜੇ ਪੈਲੀ ਦਾ ਆਪਾਂ ਘਾਟਾ ਨਹੀਂ ਪੂਰਾ ਕਰਦੇ ਉਹ ਕ- ਕੰਮ ਵੱਡਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਸੋ ਇੰਨਾ ਕਿ ਨੰਬਰ ਦੇਵਾਂਗੇ ਪਰਿਵਾਰਾਂ ਦਾ ਤੇ ਤੁਸੀਂ ਪਰਿਵਾਰਾਂ ਨਾਲ ਸਿੱਧੀ ਫੋਨ ਤੇ ਗੱਲ ਕਰਨੀ ਸਿੱਧਾ ਕੰਟੈਕਟ ਨੰਬਰ ਲੈ ਕੇ ਅਕਾਊਂਟ ਜਿੰਨੇ ਸੇਵਾ ਕਰਨੀ ਪਰਿਵਾਰ ਨਾਲ ਸਿੱਧੀ ਕਰਨੀ ਪਿਆਰਿਓ ਵਿੱਚ ਕੋਈ ਵਿਚੋਲਾ ਨਹੀਂ ਹੋਊਗਾ।
ਹੁਣ
ਇਹ ਤੁਹਾਡੀ ਜਿਹੜੀ ਸੇਵਾ ਸਿੱਧੀ ਆਉਣੀ ਏ ਕੋਈ ਤੁਹਾਨੂੰ ਵਿਚੋਲਾ ਫੋਨ ਵੀ ਲਾਵੇ ਜੀ ਅਸੀਂ ਕਰ ਦਿੰਨੇ ਆ ਉਹ ਕਰ ਦਿੰਨੇ ਆ ਤੁਸੀਂ ਆਪਦਾ ਆਪਦਾ ਹਿਸਾਬ ਲਾ ਕੇ ਚੱਲਣਾ ਜਿਹੜੀ ਆਪਣੀ ਸਰ ਸਰ ਨੇ ਤੁਹਾਨੂੰ ਗੱਲ ਕਹਿ ਤੇ ਸਿੱਧਾ ਤੁਹਾਡਾ ਨੰਬਰ ਦੇਣਾ ਹੈ, ਤੁਹਾਡੇ ਨਾਲ ਹੀ ਜਿਹੜਾ ਸਮਾਜ ਸੇਵੀ ਵੀਰ ਬਾਹਰੋਂ ਕੰਟੈਕਟ ਕਰੋ ਜਿੱਥੇ ਮਰਜ਼ੀ ਤੁਹਾਡੇ ਨਾਲ ਹੀ ਹੋਣਾ।
ਹਾਂਜੀ। ਬਿਲਕੁਲ ਜੀ ਬਿਲਕੁਲ ਹਾਂਜੀ ਹਾਂਜੀ।
ਉਹ ਤੁਹਾਡਾ ਹੀ ਤੁਸੀਂ ਆਪ ਰੱਖਣਾ ਤਰੀਕੇ ਨਾਲ ਠੀਕ ਹੈ ਨਾ
ਮੈਂ ਬਹੁਤ ਹੀ ਧੰਨਵਾਦ ਤੁਹਾਡੇ ਸੁਖਵੀਰ ਤੇ ਭਾਜੀ ਦਾ
ਤਿੰਨ ਪਰਿਵਾਰ ਆ।
ਇੱਥੇ ਆਪਣੇ ਹਾਂ
ਬਹੁਤ ਧੰਨਵਾਦ ਆ।
ਹੈ
ਜਿਹੜੇ ਹੜ੍ਹ ਪੀੜਤਾਂ ਦੀ ਆਣ ਕੇ
ਇੱਥੇ ਆਪਣੇ ਤਿੰਨ ਪਰਿਵਾਰ ਜਿਹੜੇ ਇੱਥੇ ਰੁੜ
ਜਿਹੜੇ ਰੁੜੇ ਆ
ਖਬਰ ਲੈਂਦੇ ਆ ਇਹਨਾਂ ਦਾ ਬਹੁਤ ਧੰਨਵਾਦ ਆ।
ਗਏ ਬਿਲਕੁਲ।
ਅਸੀਂ ਕਰਦੇ ਆ ਭਾਜੀ ਹਣੀ ਜਿਹੜੇ ਟਾਈਮ ਕੱਢ ਕੇ ਹੜ੍ਹ ਪੀੜਤਾਂ ਦੀ ਜਿਹੜੀ ਸਾਰ ਲੈਂਦੇ ਆ ਤੇ ਜਿਹੜੀ ਸਰਕਾਰ ਨੇ ਅੱਜ ਤੱਕ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਨਾ ਆਣ ਕੇ ਪੁੱਛਿਆ ਵੀ ਤੁਹਾਡਾ ਕੀ ਰੁੜਿਆ ਹੈ, ਕੀ ਗਵਾਚਾ ਹੈ ਕੀ ਹੋਇਆ ਵਾ। ਤੇ ਸਾਡੇ ਜਿਹੜੇ ਭਰਾ ਨੇ ਬਹੁਤ ਇਹਨਾਂ ਦਾ ਅਸੀਂ ਧੰਨਵਾਦੀ ਆ।
ਇਹ ਸਰ ਉਦੋਂ ਨਾ ਜਿੱਦਣ ਇਹਨਾਂ ਰੋੜਦਾ ਪਿਆ ਸੀਗਾ ਇਹਨਾਂ ਰੋਡ ਦੇ ਵਿੱਚ ਹੀ ਮੈਨੂੰ ਫੋਨ ਲਾਇਆ ਤੇ ਉਹ ਮੈਂ ਮੈਂ ਪਾਸੇ ਸੌ ਦਿਨ ਮੈਨੂੰ ਉਹਦੇ ਸੌਖਾ ਉਹ ਟਰਾਲੀਆਂ ਟਰੈਕਟਰ ਰੁੜੇ ਜਾਂਦੇ
ਹੂੰ
ਮੈਂ ਏਡੀਸੀ ਮੈਡਮ ਨੂੰ ਲਾਇਆ ਹੈ ਮੈਨੂੰ ਕਹਿੰਦੇ ਐਸਡੀਐਮ ਸਾਹਿਬ ਨੂੰ ਬ- ਉਹਨੂੰ ਫੋਨ ਕਰੋ ਐਸਡੀਐਮ ਸਾਹਿਬ ਨੂੰ।
ਓਏ ਹੋਏ ਹੋਏ ਮੈਂ ਚੁੱਪ ਮੈਂ ਹੁਣ
ਮੈਂ ਕਿਹਾ ਐਸਡੀਐਮ ਸਾਹਿਬ ਤੁਸੀਂ ਤਾਂ
ਮੈਂ
ਨਹੀਂ ਕੋਈ ਨਹੀਂ ਜਾਂਦਾ ਸਰ ਬੇੜੀ ਸਾਰੇ ਡਰਦੇ ਪਾਣੀ
ਡੀਸੀ ਏ ਅਸੀਂ ਕੋਈ ਡੀਸੀ ਐਸਡੀਐਮ ਸਾਹਿਬ ਸਾਡੀ ਸੁਣਦਾ।
ਮੈਂ ਫਿਰ ਇਹੋ ਹੀ ਹੌਸਲਾ ਦਿੱਤਾ ਮੈਂ ਕਿਹਾ ਕੋਈ ਨਾ ਸਰ ਨਾਲ ਤੁਹਾਡਾ ਕੰਟੈਕਟ ਆਪਾਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਾਂਗੇ ਥੋੜਾ ਹੌਸਲਾ ਹੀ ਆਪਾਂ ਦੇ ਸਕਦੇ ਹਾਂ ਉਸ ਮੌਕੇ ਦੇ ਨਾਲ ਸਾਹਮਣੇ ਚੀਜ਼ ਸਾਰੀ ਰੁੜਦੀ ਹੋਵੇ ਕੀ ਬੰਦਾ
ਤੇਜ਼ ਸੀ। ਪਾਣੀ ਦਾ ਵਹਾਅ ਹੀ ਤੇਜ਼ ਸੀ ਜਾਂਦਾ ਹੀ ਕੋਈ ਨਹੀਂ।
ਬੜਾ ਔਖਾ ਹੁੰਦਾ ਪਿਆਰੋ ਇਹ ਕਦੇ ਨਾ ਆਪਣੇ ਤੇ ਥੋੜਾ ਲਾ ਕੇ ਸੋਚ ਕੇ ਦੇਖੋ ਵੀ ਫਰਜ਼ ਕਰ ਲਓ ਆਪ ਉਹ ਜਗ੍ਹਾ ਤੇ ਆਪਾਂ ਹੋਈਏ ਜਾਂ ਸਾਹਮਣੇ ਆਪਣੇ ਸੰਦ ਮਕਾਨ ਇੱਕਦਮ ਐ ਰੁੜਦਾ ਜਾਂਦਾ ਹੋਵੇ ਤੇ ਆਪਣੇ ਕੀ ਬੀਤੂਗੀ ਸੋ ਪਿਆਰਿਓ ਗੱਲ ਨਿਬੇੜੀਏ ਪਰਿਵਾਰਾਂ ਨੰਬਰ ਉੱਪਰ ਦੇ ਦੇਣੇ ਆ ਮੋਬਾਈਲ ਨੰਬਰ ਵਿੱਚ ਲਿਖੇ ਕੈਪਸ਼ਨ 'ਚ ਤੁਸੀਂ ਫੋਨ ਤੇ ਗੱਲ ਕਰਨੀ ਆ ਤੇ ਸ਼ੇਅਰ ਮੇਰਾ ਵੀਰ ਮੈਂ ਕਹਿੰਦਾ ਨਹੀਂ ਤਾਂ ਪਰ ਕਰ ਦਿਓ ਕਿਉਂਕਿ ਇਸ ਪਰਿਵਾਰ ਦੇ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਦਾ ਸਵਾਲ ਆ।
ਹੂੰ ਸਾਰੀ ਉਮਰ ਦੀ ਕਮਾਈ ਹੁੰਦੀ ਹੈ ਜੀ
ਮੁੜ ਵਸੇਬਾ ਦੁਬਾਰਾ ਇਸ ਟਾਈਮ ਸੇ ਇਹ ਤੰਬੂ ਲਾ ਕੇ ਬੈਠੇ ਹੋ ਉਹ ਪਿੱਛੇ ਤੰਬੂ ਲੱਗਾ ਆ ਪਿੱਛੇ। ਉਹ ਦੇਖੋ ਸਾਹਮਣੇ। ਸਾਰੇ ਬੱਚੇ ਸਾਰਾ ਪਰਿਵਾਰ ਤੰਬੂ 'ਚ ਬੈਠੇ ਹੋਏ ਆ ਘਰ ਦਾ ਕਦੇ ਘੱਟ ਨਾਮ ਨਿਸ਼ਾਨੀ।
ਆਹ ਵੇਖੋ ਜਦੋਂ ਢਹਿਣ ਡਿਆ ਆਪਣਾ ਘਰ ਜੀ
ਸਮਾਨ ਬਾਹਰ ਪਿਆ ਜੀ ਸਾਰਿਆਂ ਦਾ।
ਸੋ ਆਪਾਂ ਇਹੀ ਹੁਣ ਤੁਹਾਨੂੰ ਮੇਰੇ ਵੀਰੋ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ
ਆ ਰੁੱਖਣਾ
ਬਹੁਤ ਜ਼ਿਆਦਾ ਇਹ ਤੇ ਬ- ਜੰਗਲ 'ਚ ਬਣਿਆ ਤੇ ਆਪਣੇ ਜੰਗਲ ਬਣਿਆ ਸੀ ਇੱਥੇ ਬਹੁਤ ਵਧੀਆ ਸੀ ਜੋ
ਦੱਬ ਕੇ ਵੀਡੀਓ ਸ਼ੇਅਰ ਕਰਦੇ ਤਾਂ ਜਿਹੜੀ ਸਾਰਿਆਂ ਤੱਕ ਪਹੁੰਚ ਸਕੇ ਆਪਾਂ ਇਹਨਾਂ
ਪੰਜ ਛੇ ਘਰ ਆਪਣੇ
ਆਪਣਾ
ਪਰਿਵਾਰਾਂ ਨੂੰ
ਸਾਰੇ ਇੱਥੇ
ਸਾਰਾ ਇਹ ਤਾਂ ਹੁਣ ਜੇ ਆਪਾਂ ਵੇਖੀ ਨਾ ਇਹ ਤਾਂ ਤਾਂ ਸ਼ਹਿਰ ਬਣਿਆ ਸੀ ਜਿਹੜਾ ਹੁਣ ਹੁਣ ਜੰਗਲ ਬਣ ਕੇ ਬਿਲ ਹੈ ਹੀ ਕੱਖ ਨਹੀਂ ਤੇ ਰਹਿ ਗਿਆ ਤੇ
ਇਹ ਨਹੀਂ ਪਰਿਵਾਰ ਹੋਰ ਵੀ ਕਈ ਪਰਿਵਾਰ ਨੇ ਸਾਰਿਆਂ ਨੂੰ ਜਿਹੜਾ ਰਲ ਮਿਲ ਕੇ ਆਪਾਂ ਖੜੇ ਕਰਨ ਦੀ ਕੋਸ਼ਿਸ਼ ਕਰਨਾ ਆਪਾਂ ਇਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ ਪਰ ਆਪਾਂ ਇਹਨਾਂ ਨੂੰ ਖੜੇ ਜ਼ਰੂਰ ਕਰਨਾ। ਵੀਡੀਓ ਸ਼ੇਅਰ ਕਰਿਓ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਵਾਹਿਗੁਰੂ ਜੀ ਲਿਖੋ ਸ਼ੇਅਰ ਜ਼ਰੂਰ ਕਰਿਓ ਬਹੁਤ ਬਹੁਤ ਧੰਨਵਾਦ ਜੀ।
ਕਿਆ ਕਰਨੇ ਵਾਲੇ?
ਹੈਲੋ।